ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ। ਕਰਦੇ ਹਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਸਾਡਾ ਰਾਤ ਦਾ ਬਲੌਗ ਪਸੰਦ ਆਇਆ ਹੋਊਗਾ ਤੇ ਅੱਜ ਦਿਨੇ ਮਿਲਦੇ ਹਾਂ ਨਵੇਂ ਬਲੌਗ 'ਚ। ਲਓ ਜੀ, ਲੱਗਦੇ ਹਾਂ ਪ੍ਰਸਾਦੇ ਛਕਣ। ਤੇ ਅੱਜ ਬਣਾਈ ਹੈ ਕਾਲੇ ਚਨਿਆਂ ਦੀ ਸਬਜ਼ੀ, ਬਹੁਤ ਟੇਸਟੀ ਹੈਗੀ। ਲਓ ਜੀ, ਆਪਾਂ ਪ੍ਰਸਾਦਾ ਪਾਣੀ ਛਕ ਲਿਆ ਤੇ ਦੁਕਾਨ ਦੇ ਵਿੱਚ ਹੁਣ ਬੈਠੇ ਹਾਂ, ਇੱਥੇ ਲਾਵਾਂਗੇ ਹਾਜ਼ਰੀ। ਤੇ ਹੁਣ ਵਾਰੀ ਹੈ ਜੀ ਅੱਜ ਦੇ ਕਮੈਂਟਾਂ ਵਾਲੇ ਭੈਣ ਭਰਾਵਾਂ ਦੇ ਨਾਮ ਅਨਾਉਂਸ ਕਰਨ ਦੀ। ਤੇ ਆਪਾਂ ਉਹਨਾਂ ਦੀਆਂ DP ਵੀ ਦਿਖਾਉਂਦੇ ਹਾਂ ਤੁਹਾਨੂੰ, ਨਾਮ ਵੀ ਅਨਾਉਂਸ ਕਰਦੇ ਹਾਂ। ਤੇ ਆਪਾਂ ਨੂੰ ਸਭ ਤੋਂ ਪਹਿਲਾਂ ਕਮੈਂਟ ਆਏਗਾ ਜੀ ਕਲਸੀ ਨਕੋਦਰ ਵਾਲੇ। ਤੇ ਬਹੁਤ ਵਧੀਆ ਚੈਨਲ ਹੈ ਇਹਨਾਂ ਦਾ, ਨਾਈਸ ਕਪਲ ਹੈ ਤੇ ਬਹੁਤ ਵਧੀਆ ਇਹਨਾਂ ਦੀਆਂ ਵੀਡੀਓ ਹੁੰਦੀਆਂ ਨੇਗੀਆਂ, ਪੁਰਾਣੇ ਵਿਰਸੇ ਨਾਲ ਸੰਬੰਧਿਤ ਵੀਡੀਓ ਹੁੰਦੀਆਂ ਨੇ, ਬੁਝਾਰਤਾਂ ਹੁੰਦੀਆਂ ਨੇ। ਬਹੁਤ ਵਧੀਆ ਚੈਨਲ ਹੈ, ਤੁਸੀਂ ਵੀ ਜ਼ਰੂਰ ਦੇਖਿਓ। ਤੇ ਆਪਾਂ ਨੂੰ ਦੂਸਰਾ ਕਮੈਂਟ ਆਏਗਾ ਜੀ do blog, ਇਹ ਚੈਨਲ ਹੈਗਾ ਜੀ ਉਹਨਾਂ ਦਾ, ਤੁਸੀਂ DP ਦੇਖ ਸਕਦੇ ਹੋ। ਇਹਨਾਂ ਨੇ ਪੁੱਛਿਆ ਸੀਗਾ ਜੀ ਆਪਾਂ ਨੂੰ ਵੀ ਤੁਹਾਡਾ ਕਿਹੜਾ ਪਿੰਡ ਹੈ। ਮੇਰਾ ਪਿੰਡ ਹੈਗਾ ਜੀ ਘਨੌਰੀ ਕਲਾਂ ਤੇ ਧੂਰੀ ਤੋਂ ਸਿਰਪੁਰ ਰੋਡ ਦੇ ਉੱਤੇ ਹੈ ਤੇ ਡਿਸਟ੍ਰਿਕਟ ਹੈਗਾ ਸਾਡਾ ਸੰਗਰੂਰ। ਘਨੌਰੀ ਕਲਾਂ ਪਿੰਡ ਹੈਗਾ ਮੇਰਾ। ਇੱਥੇ ਚਾਰ ਪਿੰਡ ਨੇ ਜੀ ਇੱਕ ਨਾਮ ਦੇ, ਘਨੌਰੀ ਕਲਾਂ, ਘਨੌਰੀ ਖੁਰਦ, ਘਨੌਰ ਕਲਾਂ ਤੇ ਘਨੌਰ ਖੁਰਦ। ਚਾਰ ਪਿੰਡ ਨੇ, ਦੋ ਘਨੌਰ, ਦੋ ਘਨੌਰੀਆਂ। ਤੇ ਮੇਰਾ ਪਿੰਡ ਹੈਗਾ ਜੀ ਵੱਡੀ ਘਨੌਰੀ, ਘਨੌਰੀ ਕਲਾਂ। ਤੇ ਤੀਸਰਾ ਆਪਾਂ ਨੂੰ ਕਮੈਂਟ ਆਏਗਾ ਜੀ ਭੈਣ ਬਲਜੀਤ ਕੌਰ ਦਾ, ਉਹਨਾਂ ਦੀ DP ਤੁਸੀਂ ਦੇਖ ਸਕਦੇ ਹੋ। ਤੇ ਇਹ ਮੇਰੀ ਭੈਣ ਹਰ ਰੋਜ਼ ਕਮੈਂਟ ਕਰਦੇ ਆ, ਧੰਨਵਾਦ ਭੈਣ ਬਲਜੀਤ ਕੌਰ। ਤੇ ਉਹਨਾਂ ਦੇ ਤੁਸੀਂ ਕਮੈਂਟ ਦਾ ਸਕਰੀਨਸ਼ਾਟ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਕਮੈਂਟ ਕਰਿਆ। ਧੰਨਵਾਦ ਭੈਣੇ, ਤੁਸੀਂ ਮੈਨੂੰ ਇੰਨਾ ਕਾਬਲ ਸਮਝਦੇ ਹੋ ਤੇ ਇੰਨਾ ਵਧੀਆ ਕਮੈਂਟ ਕਰਦੇ ਹੋ ਹਰ ਰੋਜ਼। ਤੇ ਤੀਸਰਾ ਆਪਾਂ ਨੂੰ ਕਮੈਂਟ ਆਏਗਾ ਜੀ ਬਬਲੂ ਸਿੰਘ ਦਾ। ਤੇ ਇਹ ਵੀ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ, ਬਹੁਤ ਸੋਹਣਾ ਲੱਗਦਾ। ਧੰਨਵਾਦ ਵੀਰੇ ਬਬਲੂ ਸਿੰਘ, ਤੇ ਇੱਦਾਂ ਹੀ ਕਮੈਂਟ ਕਰਦੇ ਰਹੋ। ਤੇ ਚੌਥਾ ਆਪਾਂ ਨੂੰ ਕਮੈਂਟ ਆਏਗਾ ਜੀ ਭੈਣ ਪਰਮ ਗਰੇਵਾਲ ਦਾ। ਇਹਨਾਂ ਨੇ ਵੀ ਬਹੁਤ ਸੋਹਣਾ ਕਮੈਂਟ ਕੀਤਾ, DP ਦੇਖ ਸਕਦੇ ਹੋ। ਤੇ ਧੰਨਵਾਦ ਭੈਣੇ, ਬਹੁਤ ਵਧੀਆ ਤੁਹਾਡਾ ਮੈਨੂੰ ਹੁੰਗਾਰਾ ਮਿਲ ਰਿਹਾ ਹੈਗਾ, ਹਰ ਰੋਜ਼ ਕਮੈਂਟ ਆਉਂਦੇ ਨੇ ਤੇ ਮੇਰੇ ਵਲੌਗ ਦੇਖਦੇ ਹੋ। ਇਹਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ ਜਿਹੜੀ ਬੋਲ ਕੇ ਨਹੀਂ ਦੱਸੀ ਜਾ ਸਕਦੀ। ਤੇ ਕਦੀ ਮੇਰੇ ਪਿੰਡ ਵੱਲ ਗੇੜਾ ਲੱਗੇ ਕਿਸੇ ਭੈਣ ਦਾ, ਵੀਰ ਦਾ, ਤਾਂ ਮਿਲ ਕੇ ਜਾਇਓ ਜ਼ਰੂਰ, ਵਧੀਆ ਲੱਗੂਗਾ ਮੈਨੂੰ। ਤੇ ਜਿੰਨੇ ਵੀ ਭੈਣ ਭਰਾ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈਗਾ ਜੀ। ਲਓ ਜੀ, ਆਪਾਂ ਨੂੰ ਅਗਲਾ ਕਮੈਂਟ ਆਏਗਾ ਜੀ। ਵੀਰ ਅੱਗੇ ਵੀ ਹਰ ਰੋਜ਼ ਕਮੈਂਟ ਕਰਦਾ ਆਪਾਂ ਨੂੰ। ਗਰੇਵਾਲ ਪੰਜਾਬੀ ਟਰੈਵਲ ਚੈਨਲ ਹੈ ਉਹਨਾਂ ਦਾ, ਤੇ ਬਹੁਤ ਵਧੀਆ ਬਲੌਗ ਹੁੰਦੇ ਨੇ, ਬਹੁਤ ਵਧੀਆ ਆਪਾਂ ਨੂੰ ਕਮੈਂਟ ਕਰਦੇ ਨੇ। ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ ਕਮੈਂਟ ਕਰਨ ਲਈ। ਤੇ ਲਓ ਜੀ, ਹੁਣ ਵਾਰੀ ਅੱਜ ਦੇ ਸੂਟਾਂ ਦੀ। ਤੇ ਅੱਜ ਫਿਰ ਆਪਾਂ ਲੈ ਕੇ ਆਏਗੇ ਪਿਆਰੇ ਪਿਆਰੇ ਸੂਟ ਮੈਚਿੰਗ। ਤੇ ਹੋ ਜਾਓ ਤਿਆਰ ਮੇਰੀਆਂ ਭੈਣਾਂ ਦੇਖਣ ਵਾਸਤੇ। ਇਹ ਹੈ ਜੀ ਆਪਣਾ ਅੱਜ ਦਾ ਪਹਿਲਾ ਸੂਟ। ਇਹ ਮੈਚਿੰਗ ਸੂਟ ਨੇ। ਇਹ ਹੈਗੀ ਹੈ ਬਾਟਮ ਤੇ ਇਹ ਹੈਗਾ ਜੀ ਕਮੀਜ਼। ਤੇ ਬਹੁਤ ਸੋਹਣੇ ਸੂਟ ਨੇ, ਬਹੁਤ ਪਿਆਰੇ। ਤੇ ਇਹਦੇ ਵਿੱਚ ਕਲਰ ਆਪਣੇ ਕੋਲ ਅੱਜ ਕਾਫੀ ਨੇਗੇ। ਤੇ ਉਸ ਤੋਂ ਬਾਅਦ ਹੈਗਾ ਜੀ ਦੂਸਰਾ ਇਹ ਵਾਲਾ ਕਲਰ, ਦੇਖ ਸਕਦੇ ਹੋ, ਬਾਟਮ ਤੇ ਕਮੀਜ਼। ਤੇ ਉਸ ਤੋਂ ਬਾਅਦ ਹੈਗਾ ਜੀ ਤੀਸਰਾ, ਇਹ ਵੀ ਤੁਸੀਂ ਦੇਖ ਸਕਦੇ ਹੋ, ਬਾਟਮ, ਕਮੀਜ਼। ਬਹੁਤ ਪਿਆਰੇ ਕਲਰ ਨੇ ਜੀ, ਬਹੁਤ ਪਿਆਰੇ ਡਿਜ਼ਾਈਨ ਨੇਗੇ। ਤੇ ਉਸ ਤੋਂ ਬਾਅਦ ਹੈਗੇ ਇਹ ਵਾਲਾ, ਇਹਦੀ ਬਾਟਮ ਤੇ ਕਮੀਜ਼। ਤੇ ਇੱਕ ਵਾਲਾ ਹੈਗਾ ਜੀ ਇਹ, ਇਹ ਵੀ ਤੁਸੀਂ ਦੇਖ ਸਕਦੇ ਹੋ, ਇਹਦੀ ਬਾਟਮ ਤੇ ਇਹ ਵਾਲਾ ਕਮੀਜ਼। ਤੇ ਉਸ ਤੋਂ ਬਾਅਦ ਹੈਗਾ ਜੀ ਇੱਕ ਇਹ ਵਾਲਾ, ਦੇਖੋ ਕਿੰਨਾ ਪਿਆਰਾ ਕਲਰ ਹੈ ਤੇ ਬਹੁਤ ਪਿਆਰਾ ਇਹਦਾ ਡਿਜ਼ਾਈਨ ਹੈ। ਇਹ ਹੈਗੀ ਜੀ ਬਾਟਮ ਤੇ ਇਹ ਕਮੀਜ਼। ਇਹ ਨੇ ਜੀ ਆਪਣੇ ਅੱਜ ਦੇ ਸੂਟ ਤੇ ਇਹਨਾਂ ਦੀ ਕੀਮਤ ਹੈਗੀ ਹੈ ਜੀ, ਜੇ ਕਿਸੇ ਨੇ ਇੱਕ ਸੂਟ ਲੈਣਾ ਤਾਂ 400 ਰੁਪਈਆ, ਜੇ ਕਿਸੇ ਨੇ ਕਈ ਸੂਟ ਇਕੱਠੇ ਲੈਣੇ ਆ ਤਾਂ 350 ਰੁਪਈਆ। ਕਲਰ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਨੇਗੇ। ਤੇ ਇਹਨਾਂ ਦੇ ਨਾਲ ਦੁਪੱਟੇ ਨਹੀਂ ਹੈਗੇ, ਵਿਦਆਊਟ ਦੁਪੱਟਾ ਨੇ। ਤੇ ਕਲਰ ਡਿਜ਼ਾਈਨ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਕੱਪੜਾ ਬਿਲਕੁਲ ਸੂਤੀ ਹੈ। ਬਹੁਤ ਸੋਹਣੇ ਸੂਟ ਨੇ। ਉਮੀਦ ਹੈਗਾ ਭੈਣਾਂ ਨੂੰ ਪਸੰਦ ਆਉਣਗੇ। ਜੇ ਪਸੰਦ ਆਏ ਤਾਂ ਕਮੈਂਟ ਜ਼ਰੂਰ ਕਰਿਓ ਤੇ ਹੋਰ ਸੋਹਣੇ ਸੋਹਣੇ ਸੂਟ ਤੇ ਬਲੌਗ ਦੇਖਣ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਲਓ ਜੀ, ਹੋ ਗਿਆ ਦੁਪਹਿਰਾ ਤੇ ਆਪਾਂ ਆ ਗਏ ਹਾਂ ਆਰਾਮ ਕਰਨ ਲਈ ਹੁਣ ਵਿਹੜੇ ਦੇ ਵਿੱਚ, ਹਵਾ ਦੇ ਵਿੱਚ। ਤੇ ਹੁਣ ਦੁਪਹਿਰ ਤਾਈਂ ਘੰਟਾ ਡੇਢ ਘੰਟਾ ਇੱਥੇ ਹੀ ਪਵਾਂਗੇ। ਇਹ ਪਈ ਹੈ ਜੀ ਆਪਣੀ ਹਲਦੀ, ਜਿਹੜੇ ਦੀ ਪੱਟ ਕੇ ਲਿਆਂਦੀ ਹੈ। ਇਹ ਧੋ ਕੇ ਧੁੱਪੇ ਸੁੱਕਣੀ ਪਾਤੀ।
ਤੇ ਖੜ੍ਹੀ ਆਪਣੀ ਲਿਮੋਜ਼ਿਨ, ਇਹ ਹਾਲੇ ਖਰਾਬ ਹੈ, ਥੋੜ੍ਹਾ ਬਹੁਤਾ ਤਾਂ ਚੱਲ ਪੈਂਦੇ ਪਿੰਡ ਪਿੰਡ 'ਚ। ਤੇ ਹੁਣ ਆਪਾਂ ਨਵਾਂ ਸਕੂਟਰ ਆ ਜੂ ਆਪਣਾ ਥੋੜ੍ਹੇ ਘੰਟਿਆਂ ਦੇ ਵਿੱਚ, ਫੇਰ ਟਾਇਰ ਲਵਾਵਾਂਗੇ ਉਹਦੇ। ਤੇ ਟਾਇਰ ਲਵਾ ਕੇ ਫੇਰ ਆਪਾਂ ਜਾਣ ਆਉਣ ਲੱਗਾਂਗੇ ਕਿਸੇ ਪਾਸੇ। ਲਓ ਜੀ, ਹੁਣ ਲੱਗੇ ਹਾਂ ਚਾਹ ਪੀਣ। ਚਾਹ ਬਣ ਕੇ ਆਪਣੀ ਆ ਗਈ। ਲਓ ਜੀ, ਅੱਜ ਆਪਣੇ ਕੱਢਦੇ ਨੇ ਛੋਲੇ। ਛੋਲੇ ਬਿਲਕੁਲ ਸੁੱਕ ਕੇ ਤਿਆਰ ਨੇ, ਉਹਨਾਂ ਨੂੰ ਲੱਗ ਗਏ ਟਰੈਕਟਰ ਦੇ ਨਾਲ ਬੈੜਨ ਤੇ ਇਹਦੇ ਨਾਲ ਸਾਰੇ ਛੋਲੇ ਥੱਲੇ ਨਿਕਲ ਜਾਣਗੇ ਤੇ ਫੂਸ ਉੱਪਰੋਂ ਬਾਅਦ ਦੇ ਵਿੱਚ ਚੱਕਿਆ ਜਾਊਗਾ। ਇਹਨਾਂ ਦੇ ਉੱਤੇ ਇੱਦਾਂ ਟਰੈਕਟਰ ਫੇਰੀ ਜਾਣਗੇ। ਦੇਖੋ ਜੀ। ਦੇਖੋ ਜੀ, ਸਾਰਾ ਫੂਸ ਭੁਰ ਗਿਆ, ਜਿੱਥੇ ਜਿੱਥੇ ਟਾਇਰ ਲੰਘੀ ਜਾਂਦੇ ਨੇ ਤੇ ਦਾਣੇ ਥੱਲੇ ਕਿਰੀ ਜਾਂਦੇ ਨੇ। ਲਓ ਜੀ, ਬਾਹਰ ਕੱਢਦੇ ਨੇਗੇ ਛੋਲੇ ਟਰੈਕਟਰ ਦੇ ਨਾਲ ਤੇ ਉੱਥੇ ਹੁਣ ਗਰਦਾ ਉੱਡੂਗਾ ਤੇ ਨਾਲੇ ਕੰਡ ਹੁੰਦੀ ਹੈ ਛੋਲਿਆਂ ਦੇ ਵਿੱਚ ਕਾਫੀ। ਤੇ ਆਪਾਂ ਦੁਬਾਰਾ ਆ ਕੇ ਬੈਠ ਗਏ ਦੁਕਾਨ ਦੇ ਵਿੱਚ, ਚਾਹ ਪਾਣੀ ਪੀ ਲਿਆ ਤੇ ਹੁਣ ਸ਼ਾਮ ਤੱਕ ਆਪਾਂ ਦੁਕਾਨ ਦੇ ਵਿੱਚ ਲਾਵਾਂਗੇ ਹਾਜ਼ਰੀ, ਕਿਉਂਕਿ ਬਾਹਰ ਜਾਣ ਦਾ ਹੁਣ ਹੈ ਨਹੀਂ ਸਮਾਂ, ਧੁੱਪ ਬਹੁਤ ਜ਼ਿਆਦਾ ਹੁੰਦੀ ਹੈ ਤੇ ਗਰਮੀ ਹੁੰਦੀ ਹੈ, ਤਾਂ ਕਰਕੇ ਆਪਾਂ ਹੁਣ ਬਾਹਰ ਨਹੀਂ ਜਾਂਦੇ, ਅੰਦਰ ਦੁਕਾਨ ਦੇ ਵਿੱਚ ਹੀ ਬੈਠੇ ਰਹਿੰਦੇ ਹਾਂ, ਨਹੀਂ ਤਾਂ ਕੋਈ ਨਾ ਕੋਈ ਗਾਹਕ ਆ ਜਾਂਦਾ। ਤੇ ਬਾਹਰ ਹੁਣ ਮੈਂ ਗੇੜਾ ਲਾ ਕੇ ਆਉਂਗਾ ਜੀ ਬਿਲਕੁਲ ਸ਼ਾਮ ਨੂੰ 6 ਵਜੇ ਤੋਂ ਬਾਅਦ ਬਾਹਰ ਜਾਊਂਗਾ, ਉਦੋਂ 2-4 ਮਿੰਟ ਗੱਗੀ ਲਵੇ ਖੜਾਂਗੇ, ਗੱਲਾਂ ਬਾਤਾਂ ਕਰਾਂਗੇ, ਮਾਈਂਡ ਫਰੈਸ਼ ਹੋ ਜਾਂਦਾ। ਤੇ ਉਸ ਤੋਂ ਬਾਅਦ ਆ ਕੇ ਆਪਾਂ ਫੇਰ ਰੋਟੀ ਖਾ ਕੇ ਪੈ ਜਾਣਾ, ਆਪਣਾ ਇਹੀ ਰੂਟੀਨ ਹੈ। ਤੇ ਲਓ ਜੀ ਦੋਸਤੋ, ਸ਼ਾਮ ਹੋ ਗਈ ਹੈ ਤੇ ਹੁਣ ਆਪਾਂ ਕਰਾਂਗੇ ਬਲੌਗ the and. ਤੁਸੀਂ ਸੋਚੋਗੇ ਸਾਰਾ ਦਿਨ ਇੱਥੇ ਹੀ ਬੈਠਾ ਰਹਿੰਦਾ। ਇੱਧਰ ਕਿ ਇੱਕ ਤਾਂ ਇੱਧਰਲੀ ਸਾਈਡ ਬਾਹਰ ਹੈ ਵਿਹੜੇ ਦੇ ਵਿੱਚ ਤੇ ਦੂਸਰਾ ਇੱਧਰਲੀ ਸਾਈਡ ਗਲੀ 'ਚ। ਇੱਥੋਂ ਦੀ ਹਵਾ ਬਹੁਤ ਸੋਹਣੀ ਆਉਂਦੀ ਹੈ ਸਿੱਧੀ। ਮੈਂ ਦੋਵਾਂ ਬਾਰਾਂ ਦੇ ਵਿਚਾਲੇ ਬੈਠਾ ਹੁੰਦਾ ਤੇ ਹਵਾ ਬਹੁਤ ਠੰਡੀ ਠੰਡੀ ਸਿੱਧੀ ਹਵਾ ਆਉਂਦੀ ਹੈ, ਬਹੁਤ ਵਧੀਆ ਲੱਗਦਾ। ਪੱਖਾ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ।
ਤੇ ਤੁਸੀਂ ਸੋਚਦੇ ਹੋ ਵੀ ਸਾਰਾ ਵਲੌਗ ਇੱਥੇ ਬੈਠ ਕੇ ਬਣਾਉਂਦਾ, ਤਾਂ ਕਰਕੇ ਤੁਹਾਨੂੰ ਅੱਜ ਮੈਂ ਦੱਸ ਦਈਏ। ਤੇ ਇੱਥੇ ਹਵਾ ਬਹੁਤ ਵਧੀਆ ਆਉਂਦੀ, ਠੰਡੀ ਠੰਡੀ ਹਵਾ ਆਉਂਦੀ ਹੈ। ਤੇ ਹੁਣ ਕਰਦੇ ਹਾਂ ਅੱਜ ਦੇ ਵਲੌਗ the and. ਜੇ ਸਾਡਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ। ਤੇ ਕਮੈਂਟ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਤੁਹਾਡੇ ਨਾਮ ਅਨਾਉਂਸ ਕਰਨੇ, ਡੀਪੀਆਂ ਦੇ ਸਕਰੀਨਸ਼ਾਟ ਚੈਨਲਾਂ ਦੇ ਲਾਉਣੇ, ਉਹ ਮੇਰੀ ਜ਼ਿੰਮੇਵਾਰੀ ਹੈ, ਜ਼ਰੂਰ ਲਗਾਵਾਂਗੇ। ਤੇ ਇੱਦਾਂ ਪਿਆਰੇ ਪਿਆਰੇ ਕਮੈਂਟ ਕਰੋਗੇ ਵਧੀਆ ਵਧੀਆ ਤਾਂ ਆਪਾਂ ਕਮੈਂਟ ਦਾ ਵੀ ਸਕਰੀਨਸ਼ਾਟ ਲਗਾਵਾਂਗੇ। ਤੇ ਬਾਕੀ ਹੋਰ ਨਵੇਂ ਦੋਸਤਾਂ ਨੂੰ ਬੇਨਤੀ, ਤੁਸੀਂ ਵੀ ਜ਼ਰੂਰ ਕਮੈਂਟ ਕਰੋ, ਪਹੁੰਚੋ ਸਾਡੇ ਵਲੌਗ ਦੇ ਉੱਤੇ ਤੇ 1 ਮਿੰਟ ਦਾ ਸਮਾਂ ਕੱਢ ਕੇ ਕਮੈਂਟ ਕਰ ਦਿਆ ਕਰੋ ਬਸ। ਤੇ ਬਾਕੀ ਚਲੋ ਮਿਲਦੇ ਹਾਂ ਹੁਣ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦਾ ਇੱਥੇ ਹੀ ਐਂਡ। ਤਦ ਤੱਕ ਲਈ ਸਾਰੇ ਭੈਣਾਂ ਨੂੰ, ਵੀਰਾਂ ਨੂੰ, ਬੱਚਿਆਂ ਨੂੰ, ਮਾਤਾ ਨੂੰ, ਪਿਤਾ ਨੂੰ, ਸਾਰਿਆਂ ਨੂੰ ਜੋ ਵੀ ਵਲੌਗ ਦੇਖਦੇ ਨੇ, ਪਿਆਰ ਭਰੀ ਸਤਿ ਸ੍ਰੀ ਅਕਾਲ।